ਪਰ ਉਹਨਾਂ ਚੀਜ਼ਾਂ ਤੋਂ ਡਟ ਕੇ, ਨਿਕਲ ਕੇ, ਅੜ ਕੇ ਪੰਥ ਦੇ ਲਈ ਅੱਜ ਤੁਸੀਂ ਸਾਰੇ ਵੱਡੇ ਛੋਟੇ ਵੀਰ ਪਹੁੰਚੇ ਹੋ। ਸਾਰਿਆਂ ਦਾ ਦਲ ਖ਼ਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੀ ਆਇਆਂ ਨੂੰ ਕਹਿੰਦੇ ਹਾਂ। ਗੱਡੀ ਵਾਲੇ ਨੂੰ।
ਖਾਲਿਸਤਾਨ, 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 ਖਾਲਿਸਤਾਨ।
ਸਾਡੀ ਹੁੰਦੀ ਆ। ਸੋ ਸਾਡਾ ਜਿਹੜਾ ਸੁਨੇਹਾ ਉਹ ਸਾਫ਼ ਆ ਵੀ ਅਸੀਂ ਪੰਜਾਬ ਨੂੰ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੀ ਜਿਹੜੀ ਮੰਗ ਆ ਉਹ ਕਰਦੇ ਆ, ਤਾਂ ਕਿ ਪੰਜਾਬ ਦੇ ਲੋਕ ਆਪਣਾ ਫੈਸਲਾ ਆਪ ਲੈ ਸਕਣ ਕਿ ਉਹਨਾਂ ਨੇ ਇਸ ਮੁਲਕ ਦੇ ਨਾਲ ਰਹਿਣਾ ਆ ਜਾਂ ਨਹੀਂ ਰਹਿਣਾ।
ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਅ, ਇੱਕ ਵਾਰੀ ਜਿੱਤ ਵੀ ਗਏ, ਹੁਣ ਜਿਸ ਤਰੀਕੇ ਦੇ ਨਾਲ, ਤੇ ਉਸ ਤੋਂ ਬਾਅਦ ਵੀ ਇੰਨਾ ਸਟਰਗਲ ਕਰਨਾ ਪੈ ਰਿਹਾ ਕਿ ਬਈ ਉਹਨਾਂ ਨੂੰ ਰਿਹਾਈ ਮਿਲੇ ਅਤੇ ਜਿਸ ਤਰੀਕੇ ਦੇ ਨਾਲ ਜਿਸ ਜਗ੍ਹਾ ਤੋਂ ਜਿੱਤੇ ਹੈਗੇ ਨੇ,
ਸੰਸਦ ਵਿੱਚ ਸ਼ਾਮਲ ਹੋਣ ਲਈ
ਕੱਲੀ
ਸ਼ਾਮਲ ਹੋਣ ਲਈ ਵੀ ਕਾਫੀ ਕੁਝ ਕਰਨਾ ਪੜ ਰਿਹਾ।
ਪਟੀਸ਼ਨ ਵੀ ਦਰਜ ਕੀਤੀ।
ਮੈਂ ਇਹ ਕਹਿ ਰਿਹਾ, ਕੱਲੀ ਅੰਮ੍ਰਿਤਪਾਲ ਸਿੰਘ ਦੀ ਗੱਲ ਨਹੀਂ ਗੀ, ਪਿਛਲੇ ਸੱਤਰ ਸਾਲਾਂ ਤੋਂ ਇਹੋ ਕੁਝ ਹੁੰਦਾ ਰਿਹਾ, ਇਹਦੇ ਨਾਲੋਂ ਕਿਤੇ ਵੱਧ ਕੇ ਹੁੰਦਾ ਆ ਸਾਡੇ ਨਾਲ। ਇਹ ਤੇ ਉਹਦੇ ਵਿੱਚ ਇੱਕ ਐਡੀਸ਼ਨ ਆ ਸਿਰਫ ਵੀ ਮਤਲਬ ਜਿਹੜਾ ਬੰਦਾ ਜਿਤਾਇਆ ਹੋਵੇ ਲੋਕਾਂ ਨੇ, ਉਹ ਵੀ ਐਨ ਐਸ ਏ ਦੇ ਤਹਿਤ ਜਿਹੜਾ ਬੰਦ ਕੀਤਾ, ਉਹ ਮੈਂ ਆਲਰੇਡੀ ਗਿਣਾ ਚੁੱਕਿਆ। ਯੂ ਏ ਪੀ ਏ, ਐਨ ਐਸ ਏ ਵਰਗੇ ਕਾਨੂੰਨ ਜਿਹੜੇ ਸੰਵਿਧਾਨ ਨੇ ਬਣਾਏ ਹੋਏ ਨੇ, ਲਾਗੂ ਕੀਤੇ ਹੋਏ ਨੇ, ਉਹਨਾਂ ਨੇ ਫੋਰਸਿਸ ਨੂੰ ਅੰਨ੍ਹੀਆਂ ਤਾਕਤਾਂ ਦਿੱਤੀਆਂ ਹੋਈਆਂ ਨੇ। ਐਨ ਆਈ ਏ ਜਦੋਂ ਮਰਜ਼ੀ ਗੱਡੀ ਚੁੱਕਦੀ ਹੈ ਦਿੱਲੀਓਂ ਤੇ ਪੰਜਾਬ ਦੇ ਘਰ ਆ ਕੇ ਕਿਸੇ ਵੀ ਘਰ ਛਾਪਾ ਮਾਰ ਕੇ ਇੱਥੋਂ ਦੇ ਨੌਜਵਾਨਾਂ ਨੂੰ ਚੁੱਕ ਕੇ ਦਿੱਲੀ ਲੈ ਜਾਂਦੀ ਆ। ਇਹ ਤਾਂ ਹਾਲਾਤ ਬਣੇ ਪਏ ਨੇ ਤੇ ਇੱਥੇ ਪੰਜਾਬ ਸਰਕਾਰ ਕੁਝ ਨਹੀਂ ਕਰ ਸਕਦੀ। ਟੋਟਲ ਸੈਂਟਰਲਾਈਜੇਸ਼ਨ ਹੋ ਚੁੱਕੀ ਆ ਔਰ ਇਹ ਸੰਵਿਧਾਨ ਨੇ ਡੀਸੈਂਟਰਲਾਈਜੇਸ਼ਨ ਦੇ ਸਾਰੇ ਰਾਹ ਬੰਦ ਕਰ ਦਿੱਤੇ ਹੋਏ ਨੇ।
ਖਾਲਸਾ ਜੀ, ਤੁਸੀਂ ਗੱਲ ਕੀਤੀ ਸੰਵਿਧਾਨ ਦੀ, ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਭਾਰਤੀ ਸੰਵਿਧਾਨ ਦੇ ਤਹਿਤ ਹੀ ਸਹੁੰ ਚੁੱਕ ਕੇ ਜਿਹੜੀ ਹੈ
ਉਹਦੇ ਬਾਰੇ ਮੇਰਾ ਕੋਈ ਨਹੀਂ ਅੱਜ ਦੇ ਦਿਨ ਦੇ ਵਿੱਚ ਵੀ ਕਿੰਨੇ ਕਿਹਦੀ ਸਹੁੰ ਚੁੱਕ ਕੇ ਕੀ ਇਲੈਕਸ਼ਨ ਲੜੀ ਆ। ਮੇਨ ਸਿਰਫ ਸਾਡਾ ਫੰਡਾਮੈਂਟਲ ਅੱਜ ਜਿਹੜਾ ਇੱਥੇ ਖਲੋਣ ਦਾ ਉਹ ਇਹ ਆ ਕਿ ਇਸ ਸੰਵਿਧਾਨ ਦੀ ਵਰਤੋਂ ਤੇ ਦੁਰਵਰਤੋਂ ਕਰਕੇ ਸਮੇਂ-ਸਮੇਂ ਦੇ ਉੱਤੇ ਸਰਕਾਰਾਂ ਨੇ ਘੱਟ ਗਿਣਤੀ ਕੌਮਾਂ ਦੀ ਆਵਾਜ਼ ਬੰਦ ਕੀਤੀ ਆ ਔਰ ਉਹ ਆਵਾਜ਼ ਬੰਦ ਕਰਨੀ ਅੱਜ ਵੀ ਨਿਰੰਤਰ ਜਾਰੀ ਆ, ਪਰ ਅਸੀਂ ਆਪਣੀ ਆਵਾਜ਼ ਬੁਲੰਦ ਕਰਦੇ ਰਵਾਂਗੇ। ਇਹ ਉਦੋਂ ਤੱਕ ਆਵਾਜ਼ ਐਵੇਂ ਬੁਲੰਦ ਰਹੇਗੀ ਜਦੋਂ ਤੱਕ ਪੰਜਾਬ ਆਜ਼ਾਦ ਹੋ ਨਹੀਂ ਜਾਂਦਾ, ਅਸੀਂ ਆਪਣਾ ਕੌਮੀ ਘਰ ਖਾਲਿਸਤਾਨ ਬਣਾ ਨਹੀਂ ਲੈਂਦੇ।
ਅੱਛਾ, ਭਾ ਅ, ਅੰਮ੍ਰਿਤਪਾਲ ਹੋਰਾਂ ਦੇ ਨਾਲ ਜੋ ਕੁਝ ਵੀ ਹੋ ਰਿਹਾ ਹੈ, ਕੀ ਦਲ ਖ਼ਾਲਸਾ ਉਹਨਾਂ ਦੇ ਨਾਲ ਹੈਗਾ ਹੈ? ਅਤੇ ਪਾਰਟੀ ਪਾਰਟੀ ਦੀ ਵੀ ਗੱਲ ਚੱਲ ਰਹੀ ਸੀ ਕਿ ਜਿਸ ਤਰੀਕੇ ਦੇ ਨਾਲ ਪਾਰਟੀ ਬਣਾਈ ਜਾਏਗੀ, ਬਣਾਈ ਜਾਵੇਗੀ ਜਾਂ ਫਿਰ ਹੋਰ ਕਈ ਚੀਜ਼ਾਂ ਸੀਗੀਆਂ, ਉਹਦੇ ਨਾਲ ਦਲ ਖ਼ਾਲਸਾ ਹੈਗਾ ਹੈ?
ਹਰ ਬੰਦਾ ਜਿਹਦੇ ਨਾਲ ਧੱਕਾ ਹੋ ਰਿਹਾ, ਦਲ ਖ਼ਾਲਸਾ ਉਹਦੇ ਨਾਲ ਖੜਦਾ ਹੈ ਔਰ ਖੜਦਾ ਰਹੇਗਾ। ਇਹੀ ਸਾਡਾ ਸਿਧਾਂਤ ਹੈ।